ਪਾਤਸ਼ਾਹ ਕਹਿੰਦੇ, ਪਾਪ ਕਰੇ ਪੰਚਾਂ ਕੇ ਵੱਸ। ਬੰਦਾ ਜਿਹੜੇ ਪਾਪ ਕਰਮ, ਜਿਹਨੂੰ ਆਪਾਂ ਕਹਿੰਦੇ ਪਾਪ ਕਰਮ, ਪਾਪ ਤੇ ਇੱਕ ਅਪਰਾਧ ਹੁੰਦਾ ਹੈ। ਦੋ ਚੀਜ਼ਾਂ ਨੇ, ਇੱਕ ਪਾਪ ਤੇ ਇੱਕ ਅਪਰਾਧ। ਅਪਰਾਧ ਆਪਾਂ ਉਹਨੂੰ ਕਹਿੰਦੇ ਆ ਜਦੋਂ ਆਪਾਂ ਸੋਟੀ ਲੈ ਕੇ ਕਿਸੇ ਨੂੰ ਮਾਰਦੇ ਆ ਤੇ ਉਹ ਦਿਸਦਾ ਆਪਾਂ ਨੂੰ। ਜੇ ਕੋਈ ਕਿਸੇ ਦਾ ਕਤਲ ਕਰਦਾ ਹੈ, ਜੇ ਕਿਸੇ ਦੇ ਨਾਲ ਮਾਰ ਧਾੜ ਕਰਦਾ, ਕੋਈ ਗਾਲੀ ਗਲੋਚ ਕੱਢਦਾ, ਇਹਨੂੰ ਅਪਰਾਧ ਕਹਿੰਦੇ, ਜਿਹੜਾ ਸਾਹਮਣੇ ਸਭ ਨੂੰ ਦਿਸਦਾ ਹੈ। ਤੇ ਇਹਦੀ ਗਵਰਨਮੈਂਟ ਸਜ਼ਾ ਵੀ ਦੇ ਦਿੰਦੀ ਹੈ, ਕਿਉਂਕਿ ਸਜ਼ਾ ਜਿਹੜੀ ਹੈ ਉਹ ਦੁਨੀਆ ਦੇ ਉੱਤੇ ਜਿਹੜੇ ਰਾਜੇ ਮਹਾਰਾਜੇ ਨੇ, ਦੇਸ਼ ਦੇ ਮਾਲਕ ਨੇ, ਉਹ ਸਜ਼ਾ ਅਪਰਾਧ ਦੀ ਦੇ ਸਕਦੇ ਆ। ਜਿਹੜਾ ਪਾਪ ਹੈ, ਪਾਪ ਕੀ ਹੈ ਕਿ ਬਾਹਰੋਂ ਬੜਾ ਪਿਆਰ ਨਾਲ ਮਿਲਣਾ, ਮਿੱਠਾ ਬੋਲਣਾ, ਬੜਾ ਸਿਰ ਝੁਕਾਉਣਾ, ਪਰ ਅੰਦਰ ਖੋਟ ਹੋਣੀ, ਇਹਨੂੰ ਪਾਪ ਕਹਿੰਦੇ ਆ। ਇਹਦੀ ਸਜ਼ਾ ਫਿਰ ਪਰਮਾਤਮਾ ਦਿੰਦਾ।